ਕੇਂਦਰ ਸਰਕਾਰ ਵੱਲੋਂ ਦਸ ਅਗਸਤ ਤੋਂ ਅੰਮ੍ਰਿਤਸਰ ਤੋਂ ਕਟਰਾ ਵੈਸ਼ਨੋ ਦੇਵੀ ਲਈ ਵੰਦੇ ਭਾਰਤ ਟ੍ਰੇਨ ਚਲਾਏ ਜਾਣ ਦਾ ਐਲਾਨ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵੰਦੇ ਭਾਰਤ ਟ੍ਰੇਨ ਦੀ ਵਰਚੁਅਲੀ ਸ਼ੁਰੂਆਤ ਕਰਨਗੇ। ਇਸ ਟ੍ਰੇਨ ਬਾਰੇ Fastway ਨਿਊਜ਼ ਟੀਮ ਨੇ ਸ਼ਹਿਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਅੰਮ੍ਰਿਤਸਰ ਤੋਂ ਕਟਰਾ ਤੱਕ ਵੰਦੇ ਭਾਰਤ ਟ੍ਰੇਨ ਦੇ ਚੱਲਣ ਨਾਲ ਮਾਤਾ ਜੀ ਦੇ ਦਰਸ਼ਨ ਕਰਨ ਜਾਣ ਵਾਲੀ ਸੰਗਤ ਅਤੇ ਜੰਮੂ ਵਿੱਚ ਵਪਾਰ ਕਰਨ ਵਾਲੇ ਵਪਾਰੀਆਂ ਨੂੰ ਬਹੁਤ ਫਾਇਦਾ ਹੋਵੇਗਾ। ਲੋਕਾਂ ਨੇ ਆਖਿਆ ਕਿ ਅੰਮ੍ਰਿਤਸਰ ਵਾਸੀਆਂ ਦੀ ਲੰਮੇ ਸਮੇਂ ਤੋਂ ਚੱਲ ਰਹੀ ਮੰਗ ਨੂੰ ਪੂਰਾ ਕਰਨ ਲਈ ਉਹ ਕੇਂਦਰ ਸਰਕਾਰ ਦੇ ਬਹੁਤ ਧੰਨਵਾਦੀ ਹਨ।
ਮੈਂ ਭਾਰਤੀ ਕੇਂਦਰੀ ਸਰਕਾਰ ਦਾ ਔਰ ਭਾਰਤੀ ਮੰਤਰਾਲੇ, ਰੇਲ ਮੰਤਰਾਲੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਸੀ ਕਿ ਵੈਸ਼ਨੋ ਦੇਵੀ ਜਾਣ ਲਈ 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 ਅੰਮ੍ਰਿਤਸਰ ਤੋਂ ਕਾਫੀ ਲੋਕ ਜਿਹੜੇ ਹੈ ਉਹ ਜਾਂਦੇ ਹੈ ਔਰ ਜੰਮੂ ਤੋਂ ਜਿਹੜਾ ਵਪਾਰ ਹੈ ਉਹ ਅੰਮ੍ਰਿਤਸਰ ਨਾਲ ਕਾਫੀ ਵਪਾਰ ਵੀ ਹੁੰਦਾ। ਉੱਧਰੋਂ ਮਾਲ ਇੱਧਰ ਆਉਂਦਾ, ਇੱਧਰੋਂ ਮਾਲ ਜਿਹੜਾ ਉੱਧਰ ਜਾਂਦਾ। ਔਰ ਵੰਦੇ ਭਾਰਤ ਟ੍ਰੇਨ ਦੇ ਸ਼ੁਰੂ ਹੋਣ ਦੇ ਨਾਲ ਵਪਾਰੀ ਤਬਕੇ ਨੂੰ ਤਾਂ ਫਾਇਦਾ ਹੋਏਗਾ ਔਰ ਜਿਨ੍ਹਾਂ ਲੋਕਾਂ ਨੇ ਵੈਸ਼ਨੋ ਦੇਵੀ 'ਚ ਮਾਤਾ ਜੀ ਦੇ ਦਰਸ਼ਨ ਕਰਨੇ ਆ, ਉਹ ਇੱਕ ਦਿਨ ਦੇ ਵਿੱਚ ਵਾਪਸ ਵੀ ਆ ਸਕਦੇ ਹੈ, ਜਿਹੜੀ ਕਿ ਬੜੀ ਵੱਡੀ ਸਹੂਲੀਅਤ ਵੰਦੇ ਭਾਰਤ ਟ੍ਰੇਨ ਦੇ ਨਾਲ। ਮੈਂ ਆਪਣੇ ਪ੍ਰਧਾਨ ਮੰਤਰੀ ਜੀ ਦਾ, ਰੇਲਵੇ ਮੰਤਰੀ ਜੀ ਵੈਸ਼ਨੋ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ। ਇਹ ਪ੍ਰੀਮੀਅਰ ਟ੍ਰੇਨ ਸਟਾਰਟ ਹੋ ਗਈ। ਅੱਗੇ ਚੱਲਦੀ ਸੀ ਟ੍ਰੇਨ ਜਿਹੜੀ ਅੰਮ੍ਰਿਤਸਰੋਂ ਜੰਮੂ ਤੱਕ ਜਾਂਦੀ ਸੀ ਅਤੇ ਫਿਰ ਉੱਧਰੋਂ ਵਾਪਸ ਆਉਂਦੀ ਸੀ, ਪਰ ਉਹਦੇ ਨਾਲ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸੀ ਉਸ ਟ੍ਰੇਨ ਦੇ ਵਿੱਚ। ਹੁਣ ਜਿਹੜੀ, ਕਿਉਂਕਿ ਇਹ ਵੰਦੇ ਭਾਰਤ ਟ੍ਰੇਨ ਐਸੀ ਹੈ, ਇੱਕ ਤਾਂ ਫਾਸਟ ਟ੍ਰੇਨ ਹੈ, ਸਾਫ਼ ਸੁਥਰੀ ਟ੍ਰੇਨ ਹੈ ਔਰ ਲੋਕਾਂ ਨੂੰ ਬੜਾ ਫਾਸਟ ਟ੍ਰੇਨ ਹੈ ਜੇ ਹੈਗੀ ਹੈ। ਇਹ ਕੋਈ ਉਹ ਟ੍ਰੇਨ ਨਹੀਂ ਹੈ ਕਿ ਹਰ ਸਟੋਪੇਜ ਦੇ ਉੱਤੇ ਖੜ੍ਹੀ ਹੋਣੀ ਹੈ। ਅੰਮ੍ਰਿਤਸਰ ਚੱਲ ਕੇ ਬਿਆਸ, ਬਿਆਸ ਤੋਂ ਉਹਨਾਂ ਨੇ ਜਲੰਧਰ ਹੈ, ਜਲੰਧਰ ਤੋਂ ਸਿੱਧੀ ਪਠਾਨਕੋਟ, ਪਠਾਨਕੋਟ ਤੋਂ ਮੇਰਾ ਖਿਆਲ ਹੈ ਕਿ that is going to Jammu, Jammu ਤੋਂ ਜਿਹੜੀ ਹੈ ਕਟਰਾ।
ਅੱਜ ਸਾਨੂੰ ਕੇਂਦਰ ਸਰਕਾਰ ਨੇ ਇੱਕ ਬੜਾ ਵਧੀਆ ਤੋਹਫਾ ਦਿੱਤਾ ਵਾ, ਜਿਹੜੀ ਸਾਡੀ ਇੱਕ ਟ੍ਰੇਨ ਉਹਨੇ ਸਾਨੂੰ ਦਿੱਤੀ ਹੈ, ਜਿਹੜੀ ਵੰਦੇ ਭਾਰਤ ਦੇ ਨਾਂ ਤੋਂ ਚੱਲ ਰਹੀ ਹੈ, ਜਿਹੜੀ ਵੈਸ਼ਨੋ ਦੇਵੀ ਮਾਂ ਦੇ ਦਰਬਾਰ ਦੇ ਵਿੱਚ ਅੰਮ੍ਰਿਤਸਰ ਤੋਂ ਕਟਰਾ ਤੱਕ ਜਾਏਗੀ। ਉਹਦਾ ਟਾਈਮਿੰਗ ਇਹਨਾਂ ਨੇ ਰੱਖਿਆ ਹੋਇਆ, ਜਿਹੜੀ ਅੰਮ੍ਰਿਤਸਰ ਤੋਂ ਚੱਲੇਗੀ, ਜੋ ਮੇਰੇ ਨੋਟਿਸ ਦੇ ਵਿੱਚ ਆਈ ਹੈ, ਚਾਰ ਵੱਜ ਕੇ ਪੰਦਰਾਂ ਮਿੰਟ 'ਤੇ ਚੱਲੇ ਕਰੇਗੀ ਅਤੇ ਰਾਤ ਨੂੰ ਦਸ ਵਜੇ ਪਹੁੰਚ ਜਾਇਆ ਕਰੇਗੀ। ਅਤੇ ਜਿਹੜੇ ਸ਼ਰਧਾਲੂ ਇਹਦਾ ਫਾਇਦਾ ਉਠਾਉਣਗੇ ਵੱਧ ਤੋਂ ਵੱਧ, ਉਹ ਦਰਸ਼ਨ ਕਰਕੇ ਵਾਪਸ ਵੀ ਆ ਜਾਇਆ ਕਰੇਗੀ। ਅਤੇ ਅੰਮ੍ਰਿਤਸਰ ਦੇ ਜਿਹੜੇ ਵਪਾਰ ਮੰਡਲ ਹੈ ਅਤੇ ਜਿਹੜੇ ਵੀ ਅੰਮ੍ਰਿਤਸਰ ਦੇ ਵਪਾਰੀ ਨੇ, ਜਿਹੜੇ ਜਲੰਧਰ ਤੋਂ ਲੁਧਿਆਣਾ, ਜਲੰਧਰ ਤੋਂ ਜਾਂਦੇ ਨੇ ਵਾਇਆ ਪਠਾਨਕੋਟ, ਉਸ ਤੋਂ ਬਾਅਦ ਜੰਮੂ, ਅਤੇ ਉਹਨਾਂ ਕਟਰੇ ਵਾਸਤੇ ਵੀ ਜਾਣ ਵਾਸਤੇ ਉਹਨਾਂ ਨੂੰ ਬੜੀ ਸਹੂਲਤ ਹੋਏਗੀ, ਜਿਹਦੇ ਵਿੱਚ ਵਪਾਰੀਆਂ ਨੂੰ ਬਹੁਤ ਫਾਇਦਾ ਹੋਏਗਾ। ਅਤੇ ਉਸੇ ਤਰ੍ਹਾਂ ਹੀ ਜੰਮੂ ਤੋਂ ਇਹ ਜਿਹੜੀ ਕਟਰਾ ਜੰਮੂ ਤੋਂ ਵਾਪਸੀ ਵੀ ਚੱਲੇਗੀ, ਜਿਹਦੀ ਟਾਈਮਿੰਗ ਸਵੇਰੇ ਸਾ ਛੇ ਵੱਜ ਕੇ ਚਾਲੀ ਮਿੰਟ ਤੋਂ ਲੈ ਕੇ ਅਤੇ ਬਾਰਾਂ ਵੱਜ ਕੇ ਵੀਹ ਮਿੰਟ 'ਤੇ ਅੰਮ੍ਰਿਤਸਰ ਪਹੁੰਚ ਜਾਏਗੀ।
ਬਹੁਤ ਵਧੀਆ ਜੀ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਜਿਹੜੇ ਇਹਨਾਂ ਨੇ ਸ਼ੁਰੂ ਕਰ ਰਹੇ ਦਸ ਅਗਸਤ ਨੂੰ, ਕਟ ਵੰਦੇ ਭਾਰਤ ਕਟਰੇ ਤੋਂ ਆਪਣਾ ਅੰਮ੍ਰਿਤਸਰ ਤੋਂ ਕਟਰੇ ਜਾਏਗੀ ਅਤੇ ਬਹੁਤ ਵਧੀਆ ਜੀ, ਕਾਰੋਬਾਰ 'ਚ ਵੀ ਫਰਕ ਪਏਗਾ ਅਤੇ ਜਿਹੜੇ ਭਗਤ ਵਾਇਆ ਜਿਸ ਤਰ੍ਹਾਂ ਰਾਤ ਨੂੰ ਜਾਂਦੇ ਅਤੇ ਦੋ ਦੋ ਦਿਨ ਲੱਗਦੇ ਆ, ਇੱਕ ਦਿਨ 'ਚ ਬੰਦਾ ਆਉਣ ਜਾਣ ਕਰ ਸਕਦਾ ਜੀ। ਬਹੁਤ ਵਧੀਆ ਇਹਨਾਂ ਨੇ ਮੋਦੀ ਸਰਕਾਰ ਨੇ ਜਿਹੜਾ ਕੀਤਾ ਉਪਰਾਲਾ, ਬਹੁਤ ਵਧੀਆ ਦੱਸ ਰਹੇ ਜੀ ਅਤੇ ਕਾਰੋਬਾਰ 'ਚ ਵੀ ਬਹੁਤ ਫਰਕ ਪਏਗਾ ਸਾਡੇ ਜੀ। ਐਵੇਂ ਕਹੀਏ ਕਿ ਜਿਹੜੇ ਆਉਣਾ ਜਾਣਾ ਲੱਗਾ ਰਹੇਗਾ ਅਤੇ ਵਪਾਰ 'ਚ ਵੀ ਫਰਕ ਪਏਗਾ ਸਾਡੇ 'ਚ। ਪਠਾਨਕੋਟ ਤੋਂ ਆਪਣਾ ਜਲੰਧਰ, ਜਲੰਧਰ ਤੋਂ ਬਿਆਸ, ਇਹਨਾਂ ਸਾਰਿਆਂ ਨੂੰ ਇੱਕ ਜਲਦੀ ਸਫ਼ਰ ਤੋਂ ਵੀ ਵਧੀਆ ਮਿਲੇਗਾ ਆਪਣਾ ਆਉਣ ਜਾਣ ਦਾ। ਟਾਈਮ ਦੀ ਬਹੁਤ ਬੱਚਤ ਹੋ ਰਹੀ ਹੈ ਜੀ। ਜਿਹੜੀ ਵੰਦੇ ਭਾਰਤ ਇੱਕ ਤਾਂ ਸਾਡੀ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ, ਉਹ 'ਚ ਵੀ ਟਾਈਮ ਦਾ ਫਰਕ ਹੈ। ਹੁਣ ਅੰਮ੍ਰਿਤਸਰ ਤੋਂ ਜਿਹੜੀ ਕਟਰੇ ਤੱਕ ਸ਼ੁਰੂ ਹੋਣੀ, ਉਹਦਾ ਵੀ ਬਹੁਤ ਫਰਕ ਪੈਣਾ ਵੀ। ਅਤੇ ਸਾਡੇ ਤਾਂ ਵੈਸੇ ਵੀ ਕੋਈ ਵੈਸ਼ਨੋ ਮਾਤਾ ਤੋਂ ਬੱਸਾਂ ਤੋਂ ਇਲਾਵਾ ਟ੍ਰੇਨ ਕੋਈ ਨਹੀਂ ਚੱਲਦੀ ਸੀ। ਕਾਫੀ ਫਰਕ ਪੈਣਾ ਜੀ, ਸਾਡੇ ਟਾਈਮ ਤੋਂ ਵੀ ਬਚਣਾ, ਆਉਣ ਜਾਣ ਜਿਸ ਤਰ੍ਹਾਂ ਇੱਕ ਦਿਨ 'ਚ ਬੰਦਾ ਮੱਥਾ ਟੇਕ ਕੇ ਮਾਤਾ ਰਾਣੀ ਦੇ ਆਉਣ ਜਾਣ ਕਰ ਸਕਦਾ ਜੀ।